ਹਾਂਜੀ, ਬਹੁਤ ਪਿਆਰੇ ਡਿਜ਼ਾਈਨ ਆਏ ਨੇ 350 ਦੀ ਸੇਲ ਦੇ ਵਿੱਚ ਆਪਣੇ ਕੋਲ। AK Tex brand ਦੇ ਸੂਟ ਨੇ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ ਜੀ। ਤੁਹਾਨੂੰ ਇੱਕ ਇੱਕ ਡਿਜ਼ਾਈਨ ਓਪਨ ਕਰਕੇ ਦਿਖਾਉਣਾ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰੀ ਚੱਲਿਓ ਜੀ। 5 ਮੀਟਰ ਸੂਟ ਹੈ, 350 ਦਾ ਪ੍ਰਾਈਸ ਹੈ ਜੀ। ਬਹੁਤ ਸੋਹਣੇ ਸੂਟ ਨੇ ਗਰਮੀ ਵਾਲੇ ਜੀ। AK Tex brand ਦੇ ਸੂਟ ਨੇ ਜੀ, ਪ੍ਰਾਈਸ 350 ਹੈ ਜੀ। ਦੇਖੋ, ਪਹਿਲਾ ਸੂਟ ਪਿੰਕ ਕਲਰ ਆਊਗਾ ਜੀ। ਨੈਕਸਟ ਫਰੋਜੀ ਕਲਰ ਆ ਗਿਆ ਜੀ। ਡਿਜੀਟਲ ਪ੍ਰਿੰਟ ਸੂਟ ਨੇ ਬਹੁਤ ਸੋਹਣੇ, 350 ਦਾ ਓਨਲੀ ਜੀ। ਮਾਰਕੀਟ ਰੇਟ 450 ਜਾਂ 500 ਹੈ ਜੀ। ਆਪਣੇ ਕੋਲ ਸਿਰਫ 350 ਦਾ 5 ਮੀਟਰ ਸੂਟ ਮਿਲੂਗਾ ਜੀ, AK Tex brand ਦਾ ਜੀ। ਬਹੁਤ ਸੋਹਣਾ ਕੱਪੜਾ ਹੈਗਾ। ਕੱਪੜਾ ਦੇਖੋ ਜੀ, ਦੀ ਬੈਸਟ ਕੱਪੜਾ ਜੀ। ਸ਼ਿਪਿੰਗ ਵੱਖਰੀ ਹੁੰਦੀ ਹੈ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਇੱਕ ਸੂਟ ਦੀ 60 ਹੈ ਜੀ, ਦੋ ਦੀ 80 ਹੈ, ਚਾਰ ਦੀ 100 ਹੈ ਜੀ। ਆਲ ਇੰਡੀਆ ਇੱਕ ਦੀ 60, ਦੋ ਦੀ 80, ਚਾਰ ਦੀ 100 ਹੈ ਜੀ। 10 ਸੂਟਾਂ ਦੇ 200 ਰੁਪਏ ਸ਼ਿਪਿੰਗ ਲੱਗੂ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਨੀਚੇ ਆ ਕੇ ਦੇਖੋ ਗ੍ਰੀਨ ਕਲਰ, ਨੈਕਸਟ ਆ ਗਿਆ ਦੇਖੋ ਜੀ ਮਹਿਰੂਨ ਕਾਫੀ ਕਲਰ ਇਹਦੇ ਵਿੱਚ, ਨੈਕਸਟ ਆਊਗਾ ਜੀ ਕਾਫੀ ਕਲਰ। ਬਹੁਤ ਸੋਹਣੇ ਸੋਹਣੇ ਕਲਰ ਨੇ, ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਪ੍ਰਾਈਸ 350 ਦਾ ਜੀ। 5 ਮੀਟਰ ਸੂਟ ਆਊਗਾ AK Tex brand ਦਾ ਜੀ। ਇੱਕ ਆ ਚੈੱਕ ਵਾਲਾ ਡਿਜ਼ਾਈਨ ਇਹਦੇ ਵਿੱਚ ਸਭ ਤੋਂ ਵੱਧ ਵਾਇਰਲ ਹੋ ਰਿਹਾ ਇਸ ਟਾਈਮ। ਚੈੱਕ ਦਾ ਡਿਜ਼ਾਈਨ ਹੈ ਜੀ, ਗ੍ਰੀਨ ਕਲਰ ਆ ਗਿਆ ਦੇਖੋ ਜੀ, ਸਭ ਤੋਂ ਵੱਧ ਵਿਕ ਰਿਹਾ ਇਸ ਟਾਈਮ। 350 ਦਾ 5 ਮੀਟਰ ਸੂਟ ਹੈ ਜੀ AK Tex brand ਦਾ। ਮਸਟਰਡ ਕਲਰ ਆ ਗਿਆ ਇਹਦੇ ਵਿੱਚ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਇੱਕ ਮੀਡੀਅਮ ਕਲਰ ਵਿੱਚ ਆਊਗਾ ਜੀ ਇਹ ਡਿਜ਼ਾਈਨ, ਮੀਡੀਅਮ ਕਲਰ ਚਾਰਟ ਆਊਗਾ ਜੀ। ਤਿੰਨ ਕਲਰ ਇਹਦੇ ਵਿੱਚ ਨੇ ਦੇਖੋ, ਤਿੰਨ ਕਲਰ ਆਉਣਗੇ। ਦੇਖੋ ਜੀ, ਲੈਮਨ ਕਲਰ ਆ ਗਿਆ ਜੀ। ਨੈਕਸਟ ਆ ਗਿਆ ਪੀਚ ਕਲਰ ਇਹਦੇ ਵਿੱਚ, ਪਿੰਕ ਕਲਰ ਆਊਗਾ ਜੀ ਇਹ ਤੋਂ ਬਾਅਦ ਇਹਦੇ ਵਿੱਚ।